ਨੂਰਪੁਰ ਬੇਦੀ ਇਲਾਕੇ ਵਿੱਚ ਬਚਿੱਤਰ ਗਰੁੱਪ ਅਤੇ ਕੇਸਰ ਗਰੁੱਪ ਤੋਂ ਬਾਅਦ ਹੁਣ ਨਵੇਂ ਗਰੁੱਪ ਬਣਨੇ ਸ਼ੁਰੂ ਹੋ ਗਏ ਹਨ। ਇਸ ਇਲਾਕੇ ਵਿੱਚ ਹੁਣ ਜਸਪ੍ਰੀਤ ਗਰੁੱਪ ਅਤੇ ਬਲਵਿੰਦਰ ਸਿੰਘਪੁਰਾ ਗਰੁੱਪ ਮੌਜੂਦਾ ਸਥਿਤੀ ਵਿੱਚ ਸਰਗਰਮ ਹੋ ਚੁੱਕਾ ਹੈ, ਜਿਨ੍ਹਾਂ ਵਿਚਕਾਰ ਕੱਲ੍ਹ ਬੈਂਸਾਂ ਦੇ ਅੱਡੇ ਉੱਤੇ ਜੰਮ ਕੇ ਲੜਾਈ ਝਗੜਾ ਹੋਇਆ। ਇਸੇ ਦੌਰਾਨ ASI Pritam Singh ਮੌਕੇ ਤੇ ਪਹੁੰਚ ਗਿਆ, ਜਿਨ੍ਹਾਂ ਨੇ ਲੜਾਈ ਝਗੜਾ ਕਰਨ ਵਾਲਿਆਂ ਨੂੰ ਖੁਰਦ-ਬੁਰਦ ਕਰ ਦਿੱਤਾ। ਇਸੇ ਦੌਰਾਨ ਲੋਕਾਂ ਨੇ ਇੱਕ ਕਾਰ ਸਮੇਤ ਇੱਕ ਨੂੰ ਕਾਬੂ ਕਰ ਲਿਆ ਸੀ ਅਤੇ ਦੂਜੇ ਭਗੌੜੇ ਵਿਅਕਤੀ ਨੂੰ ਅੱਜ ਨੂਰਪੁਰ ਬੇਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਨੂਰਪੁਰ ਬੇਦੀ ਪੁਲਿਸ ਮੁਤਾਬਕ ਇਹਨਾਂ ਗਰੁੱਪਾਂ ਵਿੱਚ ਇਹਨਾਂ ਤੋਂ ਇਲਾਵਾ ਗੁਰਪ੍ਰੀਤ ਸਿੰਘ, ਸੁਖਪਾਲ ਸਿੰਘ, ਜਗਤਾਰ ਸਿੰਘ, ਬਲਵਿੰਦਰ ਸਿੰਘ, ਅਮਨਦੀਪ ਸਿੰਘ ਸਮੇਤ ਕਈ ਨੌਜਵਾਨ ਸ਼ਾਮਲ ਦੱਸੇ ਜਾਂਦੇ ਹਨ। ਪੁਲਿਸ ਨੇ ਤਫਤੀਸ਼ ਦੌਰਾਨ ਇੱਕ PB 16H 8635 number car ਨੂੰ ਕਬਜ਼ੇ ਵਿੱਚ ਲੈ ਲਿਆ ਹੈ। ਕਾਰ ਵਿੱਚੋਂ ਜਦੋਂ ਤਲਾਸ਼ੀ ਲਈ ਗਈ ਤਾਂ ਇੱਕ ਦੇਸੀ ਪਿਸਤੌਲ ਅਤੇ ਦੋ ਜਿੰਦਾ ਕਾਰਤੂਸ ਬਰਾਮਦ ਹੋਏ।
ਵਾਸੀ ਜਗਤਾਰ ਸਿੰਘ। ਇਹਦੀ ਜਿਹੜੀ ਨਾਮ ਨੂੰ ਦੱਸ ਕੇ ਉਹ ਕਿਡਨੈਪਿੰਗ ਕੀਤੀ ਗਈ ਸੀ।
ਹਥਿਆਰਾਂ ਦੀ ਬਰਾਮਦਗੀ ਤੋਂ ਬਾਅਦ ਪੁਲਿਸ ਨੇ ਕਾਰ ਨੂੰ ਕਬਜ਼ੇ ਵਿੱਚ ਲੈ ਲਿਆ ਹੈ।
ਇਹਦੀ ਤਾਂ ਇੱਥੇ ਇਮੀਡੀਏਟ ਇਤਲਾਹ ਥਾਣੇ ਆਏਗੀ, ਪਰ ਇਹਨਾਂ ਚੋਂ ਕਿਸੇ ਵਿਅਕਤੀ ਨੇ ਜਿਹੜੀ ਹੈ 112 ਤੇ ਹੈਲਪਲਾਈਨ ਤੇ ਵੀ ਇੱਕਦਮ ਇਤਲਾਹ ਦਿੱਤੀ ਗਈ ਸੀ। ਤੋਂ ਇੱਕਦਮ ਜਿਹੜੀ ਸਾਡੀ ਉਦੋਂ ਉਸੇ ਇਤਲਾਹ ਮਿਲਣ ਕਰਕੇ ਪੁਲਿਸ ਪਾਰਟੀਆਂ ਮੁਸਤੈਦ ਹੋਈਆਂ ਤੇ ਅੱਗੇ ਜਿਹੜਾ ਅਵਿਆਣਾ ਸਾਈਡ ਦੇ ਉੱਤੇ ਜਦੋਂ ਜਿੱਧਰ ਨੂੰ ਮੁਲਜ਼ਮ ਭੱਜ ਰਹੇ ਸੀਗੇ, ਉੱਥੇ ਨਾਕਾਬੰਦੀ ਕੀਤੀ ਗਈ। ਚੌਂਕੀ ਇੰਚਾਰਜ ਗੁਰਵਿੰਦਰ ਸਿੰਘ ਹਰੀਪੁਰ ਵਾਲੇ ਉੱਥੇ ਪਹੁੰਚੇ। ਪਬਲਿਕ ਦੀ ਮਦਦ ਨਾਲ, ਪਬਲਿਕ ਦੇ ਸਹਿਯੋਗ ਨਾਲ ਉੱਥੇ ਉਹ ਜਦੋਂ ਕਾਰ ਰਾਉਂਡ ਅਪ ਕੀਤੀ ਗਈ ਤੇ ਬੰਦੇ ਉਤਰ ਕੇ ਕਾਰ ਚੋਂ ਭੱਜਣ ਲੱਗੇ। ਇੱਕ ਵਿਅਕਤੀ ਜਿਹੜਾ ਉੱਥੇ ਓਂਕਾਰ ਸਿੰਘ ਨਾਂ ਦਾ ਮੌਕੇ ਤੋਂ ਜਿਹੜਾ ਪਬਲਿਕ ਦੀ ਹੈਲਪ ਨਾਲ ਫੜਿਆ ਗਿਆ ਤੇ ਉਹ ਗੱਡੀ ਛੱਡ ਕੇ ਦੋ ਵਿਅਕਤੀ ਭੱਜ ਗਏ ਸੀ। ਇੱਕ ਵਿਅਕਤੀ ਕੱਲ੍ਹ ਫੜਿਆ ਗਿਆ ਤੇ ਧਰਮਵੀਰ ਦੇ ਬਿਆਨ ਦੇ ਉੱਤੇ ਕੱਲ੍ਹ ਕਿਡਨੈਪਿੰਗ ਦੀ ਤੇ attempt to murder the FIR ਦਰਜ ਕੀਤੀ ਗਈ ਸੀ। ਉਸ ਦੇ ਵਿੱਚ ਅੱਜ ਜਿਹੜੀ ਨਵੀਂ ਡਿਵੈਲਪਮੈਂਟ ਹੋਈ ਹੈ, ਉਹਦੇ ਨਾਲ ਦਾ ਕੋ ਅਕਿਊਜ਼ਡ ਹੈ ਗੁਰਵਿੰਦਰ ਸਿੰਘ ਕੰਨੂ, ਇਹ ਹੈ ਸੁਪੁੱਤਰ ਰਾਮ ਕੁਮਾਰ, ਵਾਸੀ ਪਿੰਡ ਕਾਨਪੁਰ ਕੁੜੀ। ਇਹਨੂੰ ਅੱਜ ਚੌਂਕੀ ਇੰਚਾਰਜ ਹਰੀਪੁਰ ਐਸਆਈ ਗੁਰਵਿੰਦਰ ਸਿੰਘ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹਦੀ ਕਸਟਡੀ ਦੇ ਵਿੱਚੋਂ ਇਹਦੇ ਦੌਰਾਨੇ ਜਿਹੜੀ ਇਹਦੀ ਗ੍ਰਿਫਤਾਰੀ ਹੈ, ਇੱਕ ਦੇਸੀ ਪਿਸਤੌਲ ਜੇ ਤੇ ਦੋ ਕਾਰਤੂਸ ਬਾਹਰ ਜਿੰਦਾ ਜਿਹੜੇ ਇਹ ਬਰਾਮਦ ਹੋਏ ਨੇ। ਤੀਜਾ ਮੁਲਜ਼ਮ ਜਿਹੜਾ ਹੈ, ਉਹਦੀ ਅਜੇ ਭਾਲ ਜਾਰੀ ਹੈ। ਇਹ ਦੋਨੋਂ ਸਾਡੀ ਕਸਟਡੀ 'ਚ ਨੇ। ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ।
ਦੋਨਾਂ ਨੂੰ ਇੱਕੋ ਦਿਨ ਦਾ ਕੱਲ੍ਹ?
ਇਹਨਾਂ ਦਾ ਆਪਸੀ ਜਿਹੜਾ ਹੁਣ ਤੱਕ ਜਿਹੜੀ ਗੱਲ ਸਾਡੇ ਸਾਹਮਣੇ ਆਈ ਹੈ, ਬਾਕੀ ਇਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਡਿਟੇਲ 'ਚ ਕਰਾਂਗੇ। ਹੁਣ ਤੱਕ ਜਿਹੜੀ ਸਾਡੇ ਗੱਲ ਇਹ ਸਾਹਮਣੇ ਆਈ ਹੈ, ਇਹਨਾਂ ਦਾ ਆਪਸੀ ਲੜਾਈ ਝਗੜੇ ਪਹਿਲਾਂ ਵੀ ਰਹਿੰਦੇ ਨੇ, ਇਹਨਾਂ ਦੀ ਆਪਸੀ ਰੰਜਿਸ਼ ਹੈ ਵੀ ਇਹਨੂੰ ਹੈ ਵੀ ਮੈਨੂੰ ਇਹਨੇ ਪਹਿਲਾਂ ਕੁੱਟਿਆ ਸੀ ਜਾਂ ਮੈਂ ਇਸ ਵਜ੍ਹਾ ਕਰਕੇ ਇਹਨਾਂ ਨੇ ਇੱਕ ਦੂਜੇ ਦੀ ਕੁੱਟਮਾਰ ਕੀਤੀ ਹੈ।
ਰੰਜਿਸ਼ ਦਾ ਜਿਹੜਾ ਬੇਸਿਕ ਆਧਾਰ ਕੋਈ ਨਹੀਂ ਆ?
ਬੇਸਿਕ ਆਧਾਰ ਵਹੀ ਲੜਾਈ ਝਗੜਾ, ਕੁੱਟਮਾਰ।
ਠੀਕ ਹੈ।
ਇਹਨਾਂ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂ, ਮਾਮਲੇ ਦਰਜ ਨੇ। ਜਿਹੜਾ ਕੰਨੂ ਹੈ, ਇਹਦੇ ਤੇ ਮਾਮਲੇ ਦਰਜ ਨੇ, ਮਾਮਲੇ ਦਰਜ ਨੇ।
ਇਹਨਾਂ ਚੋਂ ਕੰਨੂ ਦੇ ਮਾਮਲੇ ਪਹਿਲਾਂ ਦਰਜ ਹੈ।
ਬਾਕੀ ਅਸੀਂ ਅਜੇ ਤਾਂ ਪ੍ਰੀਲਿਮਿਨਰੀ ਹੈ, ਜੇ ਅਜੇ ਆਪਾਂ ਅਰੈਸਟ ਹੀ ਕੀਤੇ ਆ ਤੇ ਹੋਰ ਰਿਮਾਂਡ ਲਵਾਂਗੇ ਤੇ ਕਿਤੇ ਕਿ ਜਾਂ ਕੋਈ ਇਹਨਾਂ ਨੇ ਕੋਈ ਹੋਰ।
ਠੀਕ ਹੈ ਜੀ।